ਜੈ ਹਿੰਦ ਦੋਸਤੋ, ਮੈਂ ਗੁਰਜੀਤ ਸੋਨੂ, ਤੁਸੀਂ ਦੇਖ ਰਹੇ ਹੋ GOLDEN TV PUNJAB। ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਪੰਜਾਬ ਪੁਲਿਸ ਵਿੱਚ ਸੇਵਾ ਨਿਭਾ ਰਹੇ ਆਲਮ ਜੀ ਨਾਲ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਬਾਰੇ।
ਸੋਨੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਆਪਾਂ ਉਸ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਹਾਂ ਤੇ ਉਸ ਤੋਂ ਬਾਅਦ GOLDEN TV PUNJAB ਦਾ, ਤੇ ਸੋਨੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਆਏ ਆ।
ਤੇ ਸਰ, ਪਹਿਲਾਂ ਤਾਂ ਆਪਣੀ ਜ਼ਿੰਦਗੀ ਬਾਰੇ ਦੱਸੋ, ਤੁਸੀਂ ਪੰਜਾਬ ਪੁਲਿਸ ਵਿੱਚ ਕਿੱਦਾਂ ਭਰਤੀ ਹੋਏ, ਕਿੱਦਾਂ ਸਬੱਬ ਬਣਿਆ ਤੁਹਾਡਾ?
ਇੱਦਾਂ ਸੀਗਾ ਸੋਨੂ ਜੀ, ਮੈਂ ਸੀਗਾ ਪਹਿਲੇ ਸਟਾਰਟਿੰਗ ਦੇ ਵਿੱਚ ਤਾਂ ਕੋਈ ਇੱਧਰ ਆਉਣ ਦਾ ਕੋਈ ਜੋਬ ਵੱਲ ਵੀ ਧਿਆਨ ਨਹੀਂ ਸੀਗਾ। ਉਸ ਟਾਈਮ 'ਤੇ ਆਪਾਂ ਸ਼ੁਰੂ ਤੋਂ ਵੀ ਕ੍ਰਿਕਟ ਖੇਡਦੇ ਸੀਗੇ ਤੇ ਫਿਟਨੈਸ ਵੱਲ ਜ਼ਿਆਦਾ ਧਿਆਨ ਹੁੰਦਾ ਸੀਗਾ। ਤੇ ਉਸ ਟਾਈਮ 'ਤੇ ਮੈਂ ਬਜਵਾੜੇ ਸਕੂਲ ਪੜ੍ਹਦਾ ਸੀਗਾ ਤੇ ਉੱਥੇ ਸਾਡੇ ਕੋਚ ਸਾਹਿਬ ਸੀਗੇ ਜਸਪਾਲ ਸਿੰਘ ਹੈਪੀ ਜੀ, ਉਹਨਾਂ ਦੇ ਕੋਲ ਮੈਂ ਕ੍ਰਿਕਟ ਖੇਲਿਆ।
ਹਾਂਜੀ।
ਤੇ ਫਿਟਨੈਸ ਦਾ ਵੀ ਉਸ ਟਾਈਮ 'ਤੇ ਹੀ ਸਾਡੇ ਕੋਚ ਸਾਹਿਬ ਨੇ ਸਾਨੂੰ ਇੰਨਾ ਵਧੀਆ ਮੋਟੀਵੇਟ ਕੀਤਾ, ਇੰਨੀ ਮਿਹਨਤ ਕਰਾਈ ਕਿ ਅੱਜ ਉਹੀ ਮਿਹਨਤ ਦੇ ਫਲਸਫਾ ਅਸੀਂ ਪੰਜਾਬ ਪੁਲਿਸ ਦਾ ਫਿਜ਼ੀਕਲ ਟੈਸਟ ਵੀ, ਮੈਂ 25/11/11 ਦੀ ਜੁਆਇਨਿੰਗ ਆ ਮੇਰੀ ਤੇ 11 ਦੇ ਵਿੱਚ ਫਿਜ਼ੀਕਲ ਟੈਸਟ ਵੀ ਕਲੀਅਰ ਕੀਤਾ ਸੀਗਾ।
ਹਾਂਜੀ।
ਸੋ ਮੈਂ ਜਸਪਾਲ ਸਿੰਘ ਹੈਪੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਕੋਚ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਨਸ਼ੇ ਤੋਂ ਵੀ ਬਚੇ ਪਏ ਹਾਂ ਤੇ ਆਪਣੀ ਫਿਟਨੈਸ ਵੱਲ ਵੀ ਪੂਰਾ ਧਿਆਨ ਦਿੰਦੇ ਹਾਂ ਜੀ।
ਸਰ, ਇੱਕ ਤੁਸੀਂ ਚੈਲੰਜ ਮੇਰੇ ਹਿਸਾਬ ਨਾਲ 75 ਹੈ ਨਾ ਡੇ ਦਾ ਸ਼ੁਰੂ ਕੀਤਾ, ਉਹਦੇ ਬਾਰੇ ਥੋੜ੍ਹੀ।
ਹਾਂਜੀ, ਮੈਂ ਇੱਦਾਂ ਜੀ, ਇਹ 75 ਹਾਰਡ ਚੈਲੰਜ ਮੈਂ ਕਾਫੀ ਟਾਈਮ ਦਾ ਸੋਚ ਰਿਹਾ ਸੀਗਾ। ਪਹਿਲੇ ਮੈਂ ਲਿਆ ਸੀਗਾ 30 ਦਿਨ ਦਾ ਚੈਲੰਜ, ਉਹ ਜਿਹੜਾ ਮੇਰੇ ਤੋਂ 15 ਦਿਨ ਹੋਏ ਸੀਗੇ ਤੇ ਮੈਂ ਬਿਮਾਰ ਹੋ ਗਿਆ ਸੀਗਾ, ਉਹ ਮੇਰਾ ਚੈਲੰਜ ਕੰਪਲੀਟ ਨਹੀਂ ਹੋ ਪਾਇਆ ਸੀਗਾ।
ਹਾਂਜੀ।
ਤਾਂ ਉਸ ਟਾਈਮ ਦੀ ਨਾ ਇੱਕ ਮਨ ਦੇ ਵਿੱਚ ਇੱਕ ਸੀਗਾ ਵੀ ਮੈਂ ਉਹ ਵਾਲਾ ਚੈਲੰਜ ਕਿਉਂ ਨਹੀਂ ਕਲੀਅਰ ਪਾਇਆ।
ਉਹ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਉਹਨੂੰ ਕਾਫੀ ਟਾਈਮ ਹੋ ਗਿਆ ਸੀਗਾ ਜੀ, ਮੈਨੂੰ I think ਸਾਲ ਕੁ ਹੋ ਗਿਆ ਉਸ ਚੈਲੰਜ ਨੂੰ, ਤੇ ਉਹ ਨਹੀਂ ਕਰ ਪਾਇਆ। ਤੇ ਮੇਰੇ ਮਨ ਦੇ ਵਿੱਚ ਉਸ ਲਈ ਵੀ ਸੀਗਾ ਵੀ ਮੈਂ ਕਿਉਂ ਨਹੀਂ ਚੈਲੰਜ ਕਰ ਪਾਇਆ। ਤੇ ਫਿਰ ਉਸ ਤੋਂ ਬਾਅਦ ਮੈਂ ਕਰਦੇ ਕਰਾਉਂਦੇ ਤੇ ਫਿਰ ਹੁਣ ਮੈਂ 75 ਹਾਰਡ ਚੈਲੰਜ ਜਿਹੜਾ ਮੈਂ ਕੰਪਲੀਟ ਕੀਤਾ। ਤੇ
ਕਦੋਂ ਕਦੋਂ ਇਹ ਚੈਲੰਜ ਸ਼ੁਰੂ ਕੀਤਾ ਤੇ?
ਇਹ ਮੈਨੂੰ ਘੱਟੋ ਘੱਟ ਵੀ 2.5 ਮਹੀਨੇ ਹੋ ਗਏ ਸੀਗੇ ਜੀ, 2.5 ਮਹੀਨੇ ਪਹਿਲਾਂ ਆਪਾਂ ਸਟਾਰਟ ਕੀਤਾ ਸੀਗਾ ਇਹ ਵਾਲਾ ਚੈਲੰਜ। ਸੋ ਇਹ ਚੈਲੰਜ ਦਾ ਇਹ ਸੀਗਾ ਵੀ ਇਹ ਸਾਡੇ ਸੀਗੇ ਅੰਕਿਤ ਬਿਆਨਪੁਰੀਆ ਜੀ ਆ, ਹਰਿਆਣੇ ਦੇ ਆ ਉਹ, ਉਹਨਾਂ ਨੇ ਸਾਡੇ ਇੰਡੀਆ ਤੋਂ ਪਹਿਲਾਂ ਜਿਹੜਾ 75 ਹਾਰਡ ਚੈਲੰਜ ਆ ਉਹਨਾਂ ਨੇ ਕੰਪਲੀਟ ਕੀਤਾ ਪਿਆ, ਤੇ ਜਿਨ੍ਹਾਂ ਨੂੰ ਸਾਡੇ PM ਸਾਹਿਬ ਮੋਦੀ ਜੀ ਨੇ ਵੀ ਸਨਮਾਨਿਤ ਕੀਤਾ ਹੈ ਜੀ। ਤੇ ਵੈਸੇ ਮੈਂ ਦੱਸ ਦਵਾਂ ਸਾਰਿਆਂ ਦੀ ਨੌਲੇਜ, ਇਹ ਜਿਹੜਾ ਸੀਗਾ ਚੈਲੰਜ ਅਮਰੀਕਾ ਦੇ ਸੀਗੇ ਐਂਡੀ ਫਾਰਸਲੇ, ਉਹਨਾਂ ਨੇ 2019 'ਚ ਸਟਾਰਟ ਕੀਤਾ ਸੀਗਾ। ਸਿਰਫ ਬੰਦੇ ਨੂੰ ਵੀ ਇਹਦੇ 'ਚ ਇਹ ਨਹੀਂ ਆ ਵੀ ਤੁਸੀਂ ਵੀ ਬੋਡੀ ਬਣਾਉਣੀ ਜਾਂ ਕੁਛ ਵੀ, ਹਰ ਬੰਦਾ ਮਤਲਬ ਕਿ ਜਿਹੜਾ ਵੀ ਬੰਦਾ ਜਿਸ ਵੀ ਹੈਗਾ ਕੈਟੇਗਰੀ ਦੇ ਵਿੱਚ ਕਿਸੇ ਵੀ ਚੀਜ਼ ਦੀ ਗੇਮ ਕਰਦਾ ਜਾਂ ਉਹ ਵੈਸੇ ਫਿਟਨੈਸ ਲਈ, ਉਹਦੇ ਲਈ ਸੀਗਾ ਵੀ ਡੇਲੀ ਰੂਟੀਨ ਦੇ ਵਿੱਚ 45-45 ਮਿੰਟ ਦੇ ਆਪਾਂ ਦੋ ਵਰਕਆਊਟ ਕਰਨੇ ਆ।
ਠੀਕ ਹੈ, ਹਾਂਜੀ।
ਇਹ ਇਸ ਚੀਜ਼ ਦਾ ਮੇਨ ਹੈਗਾ ਆ ਵੀ ਆਪਾਂ 75 ਹਾਰਡ ਤਾਈਂ ਇਹਨੂੰ ਡਿਸਿਪਲਨ ਦੇ ਥਰੂ ਕਰਨਾ ਹੈ।
ਕੋਈ ਵੀ ਚੈਲੰਜ ਆਪਾਂ ਤੋੜਨਾ ਨਹੀਂ, ਇਹ ਸੀਗਾ ਇਸ ਚੀਜ਼ ਦਾ।
ਤੇ ਇਹਦੇ ਵਿੱਚ ਸਰ ਰੂਟੀਨ ਕੀ ਹੁੰਦਾ ਜੀ ਤੁਹਾਡਾ?
ਰੂਟੀਨ ਮੇਰਾ ਸਰ ਇੱਦਾਂ ਹੁੰਦਾ ਸੀਗਾ, ਜਿੱਦਾਂ ਮਾਰਨਿੰਗ ਜਿਸ ਟਾਈਮ 'ਤੇ ਮੈਂ ਡਿਊਟੀ 'ਤੇ ਵੀ ਹੁੰਦਾ ਸੀਗਾ, ਮਾਰਨਿੰਗ 5 ਵਜੇ ਉੱਠਣਾ ਪੈਂਦਾ ਸੀਗਾ ਜੀ। ਉਸ ਤੋਂ ਪਹਿਲਾਂ ਜਿਹੜਾ ਮੇਰਾ ਪਹਿਲਾ ਵਰਕਆਊਟ ਹੁੰਦਾ ਸੀਗਾ, ਅਲੱਗ-ਅਲੱਗ ਵਰਕਆਊਟ ਹੁੰਦੇ ਸੀਗੇ, ਅਤੇ ਉਹ ਪਹਿਲਾ ਵਰਕਆਊਟ 5 ਵਜੇ ਉੱਠ ਕੇ ਉਸ ਲਈ ਸਟਾਰਟ ਕਰੀਦਾ ਸੀਗਾ। ਫਿਰ ਆਪਾਂ ਜਿਹਦਾ ਘਰ ਹੁੰਦੇ ਸੀਗੇ, ਫਿਰ ਫਰੈਸ਼ ਹੋ ਕੇ ਮੁੜ ਕੇ ਆਪਾਂ ਡਿਊਟੀ ਚੱਲ ਜੀਦਾ ਸੀਗਾ।
ਆਲਮ ਜੀ, ਇਸ ਤੋਂ ਇਲਾਵਾ ਤੁਸੀਂ ਬੱਚਿਆਂ ਨੂੰ ਫ੍ਰੀ ਫਿਜ਼ੀਕਲ ਟ੍ਰੇਨਿੰਗ ਵੀ ਦੇ ਰਹੇ ਹੋ ਤੇ ਉਹਦੇ ਬਾਰੇ ਸਾਨੂੰ ਥੋੜ੍ਹਾ ਚਾਨਣਾ ਪਾਓ।
ਹਾਂਜੀ, ਉਹ ਵੀ ਸੋਨੂੰ ਜੀ ਇੱਦਾਂ ਆ ਵੀ ਮੈਂ ਸੀਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਫਿਟਨੈਸ ਦਾ ਸ਼ੌਂਕ ਹੈਗਾ ਆ, ਤੋ ਮੈਂ ਇੱਦਾਂ ਹੀ ਟ੍ਰੇਨਿੰਗ 'ਤੇ ਇੱਥੇ ਆਪਣੇ ਜਾਂਦਾ ਹੁੰਦਾ ਸੀਗਾ ਪੁਲਿਸ ਲਾਈਨ ਗਰਾਊਂਡ ਦੇ ਵਿੱਚ ਆਪਣਾ ਵਰਕਆਊਟ ਕਰਨੇ, ਅਤੇ ਉੱਥੇ ਦੋ ਬੱਚੇ ਆਉਂਦੇ ਹੁੰਦੇ ਸੀਗੇ ਟ੍ਰੇਨਿੰਗ ਕਰਨੇ, ਜਿਹਨਾਂ 'ਚੋਂ ਇੱਕ ਮੇਰੀ ਸਿਸਟਰ ਵੀ ਹੁੰਦੀ ਸੀ, ਉਹਨਾਂ ਦੇ ਨਾਲ ਉਹਨਾਂ ਦੇ ਸੀਗੀ ਫਰੈਂਡ। ਤੋ ਉਹਨਾਂ ਨੂੰ ਮੈਂ ਟ੍ਰੇਨਿੰਗ ਕਰਾਉਂਦਾ ਕਰਾਉਂਦਾ, ਚਲੋ ਮੈਂ ਉਹ ਇੱਦਾਂ ਹੀ ਮੈਂ ਤਦ ਕਰਕੇ ਵੀ ਮੈਂ ਕਿਹਾ ਹਰ ਕੋਈ ਇੱਕ ਸੇਵਾ ਨਿਭਾ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਕੋਈ। ਮੇਰੇ ਮਨ ਦੇ ਵਿੱਚ ਵੀ ਸੀਗਾ ਵੀ ਕੋਈ ਨਾ ਕੋਈ ਮੈਂ ਆਪਣੀ ਜੋਬ ਦੇ ਨਾਲ ਨਾਲ ਜਿੰਨੇ ਜੋਗਾ ਮੈਂ ਹੈ ਉਹ ਸੇਵਾ ਨਿਭਾ ਸਕਾਂ।
ਹਾਂਜੀ।
ਹੁਣ ਕਈ ਬੱਚੇ ਸੋਨੂੰ ਜੀ ਇੱਦਾਂ ਹੈਗੇ ਆ ਵੀ ਉਹ ਜਿਹੜੀਆਂ 5-5, 10-10 ਹਜ਼ਾਰ ਫੀਸਾਂ ਨਹੀਂ ਦੇ ਸਕਦੇ, ਜਾਂ ਮਾਪੇ ਕਈ ਇੱਦਾਂ ਦੇ ਹੈਗੇ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਭੇਜ ਸਕਦੇ।
ਨਹੀਂ ਦੇ ਸਕਦੇ, ਹਾਂਜੀ।
ਉਹਨਾਂ ਬੱਚਿਆਂ ਦੇ ਲਈ ਫਿਰ ਮੈਂ ਸੋਚਿਆ ਵੀ ਮੈਂ ਕਿਉਂ ਨਾ ਫ੍ਰੀ ਫਿਜ਼ੀਕਲ ਟ੍ਰੇਨਿੰਗ ਕਰਾਵਾਂ। ਮੈਂ ਆਪਣੀ ਡਿਊਟੀ ਤੋਂ ਫ੍ਰੀ ਟਾਈਮ ਦੇ ਵਿੱਚ ਉਹ ਬੱਚਿਆਂ ਨੂੰ ਫ੍ਰੀ ਫਿਜ਼ੀਕਲ ਟ੍ਰੇਨਿੰਗ ਕਰਾਉਂਦਾ ਆ ਅਤੇ ਨਾਲ ਨਾਲ ਆਪਣੀ ਜੋਬ ਕਰਦਾ ਆ ਜੀ।
ਇਹ ਕਿੰਨੀ ਕੁ ਖੁਸ਼ੀ ਮਿਲਦੀ ਆ ਤੁਸੀਂ ਮਤਲਬ ਦੱਸਿਆ ਕਿ ਬੱਚੇ ਭਰਤੀ ਵੀ ਹੋਏ ਤੇ ਨਾ?
ਹਾਂਜੀ, ਬੱਚੇ ਇੱਦਾਂ ਸੀਗੇ ਸੋਨੂੰ ਜੀ, ਮੇਰੇ ਤੋਂ 20 ਸਟੂਡੈਂਟ ਆਏ ਸੀਗੇ। 20 ਸਟੂਡੈਂਟ ਦੇ ਵਿੱਚੋਂ ਜਿਹੜੇ ਮੇਰੇ 12 ਸਟੂਡੈਂਟ ਸੀਗੇ, ਉਹਨਾਂ ਨੇ ਫਿਜ਼ੀਕਲ ਟੈਸਟ ਕਲੀਅਰ ਕੀਤਾ ਸੀਗਾ। ਉਹ 12 ਦੇ ਵਿੱਚੋਂ ਜਿਹੜੇ ਦੋ ਬੱਚੇ ਸੀਗੇ ਆਰਮੀ ਦੇ ਲਈ ਸੀਗੇ, ਉਹ ਟ੍ਰੇਨਿੰਗ ਕਰਨੇ ਮੱਧ ਪ੍ਰਦੇਸ਼ ਚਲ ਗਏ ਹੈਗੇ ਆ ਜੀ।
ਅੱਛਾ।
ਉਸ ਤੋਂ ਬਾਅਦ ਜਿਹੜੇ ਅਗਲੇ ਸਟੂਡੈਂਟ ਹੈਗੇ ਆ, ਉਹ 4 ਰਹਿ ਗਏ ਆ ਹੁਣ ਮੇਰੇ ਤੋਂ, ਕਿਉਂਕਿ ਉਹਨਾਂ ਦੇ ਕਈ ਬੱਚੇ ਇੱਦਾਂ ਸੀਗੇ ਮੈਰਿਟ ਕਾਫੀ ਹਾਈ ਚੱਲ ਗਈ, ਫਿਜ਼ੀਕਲ ਟੈਸਟ ਸਾਰਿਆਂ ਦੇ ਕਲੀਅਰ ਕਰਾਤੇ ਜਿਹੜੇ 12 ਬੱਚੇ ਸੀਗੇ, ਪਰ ਇਹ ਸੀਗਾ ਜਿਹੜੀ ਮੈਰਿਟ ਹਾਈ ਹੋਣ ਕਰਕੇ ਕਈ ਬੱਚੇ ਰਹਿ ਗਏ। ਉਹਨਾਂ ਚੋਂ 4 ਲੜਕੀਆਂ ਜਿਹੜੀਆਂ, ਉਹਨਾਂ ਦੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਸ਼ਾਇਦ ਉਹਨਾਂ ਦਾ ਹੋ ਜਾਣਾ ਆ ਅਤੇ ਉਹ ਫਾਈਨਲ ਲਿਸਟ ਆਉਣੀ ਹੈ ਜੀ।
ਆਲਮ ਜੀ, ਕਈ ਵਾਰੀ ਦੇਖਿਆ ਬੱਚੇ ਇੱਕ ਮਤਲਬ ਦੌੜ ਵਿੱਚੋਂ ਵੀ, ਮੈਡੀਕਲ ਵਿੱਚੋਂ ਵੀ, ਤੇ ਕਈ ਵਾਰੀ ਇੱਦਾਂ ਦੀ ਆਉਂਦਾ ਕਿ ਬੱਚਾ ਕਿਸੇ ਐਕਟੀਵਿਟੀ ਵਿੱਚੋਂ ਰਹਿ ਜਾਂਦਾ, ਕਿ ਇੱਦਾਂ ਦੀ ਕੋਈ ਖਾਸ ਐਕਟੀਵਿਟੀ?
ਤਦ ਕਰਕੇ ਕਈ ਬੱਚੇ ਸੀਗੇ ਇੱਦਾਂ ਦੇ ਜਿਹੜੇ ਬੱਚੇ ਘਰ ਤਾਂ ਟ੍ਰੇਨਿੰਗ ਕਰਦੇ ਆ। ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਜੀ ਵੀ ਜਿਹੜਾ ਮੈਂ ਇੰਸਟਾਗ੍ਰਾਮ 'ਤੇ ਜਾਂ ਆਪਣੇ YouTube ਦੇ ਚੈਨਲ 'ਤੇ ਪਾਉਂਦਾ ਸੀਗਾ, ਇੱਕ ਬੱਚਾ ਆਪਣੇ hoshiarpur ਦਾ ਹੀ ਆ, ਉਹ ਜਿਹੜਾ ਆਰਮੀ ਦੀ ਟ੍ਰੇਨਿੰਗ ਕਰਨ ਗਿਆ, ਉਹ ਮੇਰੇ YouTube ਦੇ ਚੈਨਲ ਤੋਂ ਥਰੂ ਦੇਖ ਕੇ, ਇੰਸਟਾਗ੍ਰਾਮ ਤੋਂ ਚੈਨਲ ਤੋਂ ਥਰੂ ਦੇਖ ਕੇ ਉਹ ਪਾਸ ਹੋ ਕੇ ਤਾਂ ਉਹਨੇ ਸਪੈਸ਼ਲ ਮੈਨੂੰ ਮੈਸੇਜ ਕੀਤਾ ਸੀਗਾ ਜੀ ਵੀ ਸਰ ਮੈਂ ਤੁਸੀਂ ਇਹ ਜਿਹੜੀ ਟ੍ਰੇਨਿੰਗ ਕਰਾਉਂਦੇ ਮੈਂ ਦੇਖ ਦੇਖ ਕੇ ਫਿਜ਼ੀਕਲ ਆਪਣਾ ਟੈਸਟ ਕਲੀਅਰ ਕਰ ਲਿਆ ਜੀ।
ਹਾਂਜੀ। ਅੱਛਾ ਜੀ। ਕਿਆ ਬਾਤ ਹੈ, ਹਾਂਜੀ। ਹੂੰ। ਚਲੋ, ਬਹੁਤ ਸੋਹਣਾ ਜੀ।
ਸਰ, ਇਸ ਤੋਂ ਇਲਾਵਾ ਕੀ ਕੀ ਜਦੋਂ ਬੱਚੇ ਨੇ ਕੋਈ ਲਾਈਨ ਚੁਣਨੀ ਆ ਜਾਂ ਆਰਮੀ ਵਿੱਚ ਜਾਣਾ ਜਾਂ ਪੰਜਾਬ ਪੁਲਿਸ ਵਿੱਚ ਜਾਣਾ, ਸਭ ਤੋਂ ਪਹਿਲਾਂ ਬੱਚੇ ਨੂੰ ਕਿੱਦਾਂ ਆਪਣਾ ਰੂਟੀਨ ਦਾ ਪਲਾਨ ਬਣਾਉਣਾ ਚਾਹੀਦਾ?
ਹੁਣ ਇੱਦਾਂ ਸੋਨੂੰ ਜੀ, ਕਈ ਬੱਚੇ ਹੁਣ ਮੇਰੇ ਤੋਂ ਆਉਂਦੇ ਸੀਗੇ ਜਿਹੜੇ ਉਹ ਬੱਚੇ ਜਿੱਦਾਂ ਆਰਮੀ ਵਾਲੇ ਵੀ ਆ ਜਾਂ ਪੰਜਾਬ ਪੁਲਿਸ ਵਾਲੇ ਆ। ਆਰਮੀ ਦਾ ਇਹ ਹੋ ਜਾਂਦਾ, ਆਰਮੀ ਵਾਲਿਆਂ ਨੂੰ ਥੋੜ੍ਹਾ ਸਾਡੇ ਇੱਧਰੋਂ ਰਨਿੰਗ ਨਾਲੋਂ ਜਿੱਦਾਂ 1600 ਮੀਟਰ ਤਾਂ ਹੁੰਦਾ ਸੇਮ, ਪਰ ਉਹਨਾਂ ਦਾ ਟਾਈਮਿੰਗ ਘੱਟ ਹੁੰਦੀ ਹੈ। ਉਹਨਾਂ ਦੇ ਸਾਡੇ ਹੁੰਦਾ 6.5 ਮਿੰਟ ਤੇ ਉਹਨਾਂ ਦਾ ਹੁੰਦਾ 5.5 ਮਿੰਟ ਦਾ ਟਾਈਮ। ਉਹ ਟਾਈਮ ਦੇ ਕਰਕੇ, ਇਸ ਕਰਕੇ ਆਰਮੀ ਵਾਲਿਆਂ ਨੂੰ ਸਾਡੇ ਪੰਜਾਬ ਪੁਲਿਸ ਦੇ ਬੱਚਿਆਂ ਨਾਲੋਂ ਥੋੜ੍ਹਾ ਜ਼ਿਆਦਾ ਕਹਿ ਲਓ ਵੀ ਰਨਿੰਗ ਦੇ ਵਿੱਚ ਵੀ ਤੇ ਵੈਸੇ ਵੀ ਫਿਟਨੈਸ ਲਈ ਉਹਨਾਂ ਨੂੰ ਜ਼ਿਆਦਾ ਕਰਨਾ ਪੈਂਦਾ ਹੈ ਵਰਕਆਊਟ। ਸੋ ਕਈ ਬੱਚੇ ਇੱਦਾਂ ਦੇ ਵੀ ਸੀਗੇ ਜਿਨ੍ਹਾਂ ਨੂੰ ਇਕੱਲੀ ਰਨਿੰਗ ਹੀ ਕਰੀ ਜਾਂਦੇ ਸੀਗੇ। ਉਹ ਬੱਚੇ ਆਏ, ਉਹਨਾਂ ਨੂੰ ਜਿਹੜੀ ਚੀਜ਼ ਦੀ ਪ੍ਰੋਬਲਮ ਆਈ ਜਾਂ ਕੋਈ ਕਿਸੇ ਵੀ ਚੀਜ਼ ਦੀ, ਜਿੱਦਾਂ ਹੁਣ ਕਈ ਇੱਕ ਦੀਦੀ ਸੀਗੇ ਭਾਜੀ, ਉਹ ਮੈਰਿਡ ਸੀਗੇ ਤੇ ਉਹਨਾਂ ਦਾ ਮੈਨੂੰ ਮੈਸੇਜ ਆਇਆ ਸੀ ਸਪੈਸ਼ਲ, ਤੇ ਉਹ ਹਸਬੈਂਡ ਵਾਈਫ ਦੋਨੋਂ ਮੇਰੇ ਘਰ ਆਏ ਸੀਗੇ। ਉਹਨਾਂ ਨੇ ਪ੍ਰੋਬਲਮ ਉਹਨਾਂ ਨੂੰ ਆਉਂਦੀ ਸੀਗੀ, ਪੰਜਾਬ ਪੁਲਿਸ ਦਾ ਉਹਨਾਂ ਦਾ ਲਾਸਟ ਚਾਂਸ ਸੀਗਾ ਤੇ ਉਹਨਾਂ ਨੇ ਆਪਣੇ ਲੌਂਗ ਜੰਪ 'ਚ, ਹਾਈ ਜੰਪ 'ਚ ਉਹਨਾਂ ਨੂੰ ਪ੍ਰੋਬਲਮ ਸੀਗੀ ਜੀ।
ਹਾਂ।
ਉਹ ਚਲੋ ਇੱਥੇ ਆਏ, ਉਹਨਾਂ ਨੇ ਮੇਰੇ ਤੋਂ 3 ਤੋਂ 4 ਮਹੀਨੇ ਲਾਏ ਇੱਥੇ ਟ੍ਰੇਨਿੰਗ ਲਈ। ਉਹ ਹੁਣ ਆਪਣਾ ਫਿਜ਼ੀਕਲ ਟੈਸਟ ਕਲੀਅਰ ਕਰ ਗਏ ਆ ਤੇ ਉਹਨਾਂ ਦਾ ਸ਼ਾਇਦ ਬਾਬਾ ਜੀ ਦੀ ਕਿਰਪਾ ਦੇ ਨਾਲ ਚਲੋ ਨਾਮ ਵੀ ਆ ਜਾਊਗਾ। ਉਹਨਾਂ ਦੇ ਨੰਬਰ ਵਧੀਆ ਸੀ, ਮੈਰਿਟ ਲਿਸਟ ਦੇ ਅਕੋਰਡਿੰਗ ਵਧੀਆ ਨੰਬਰ ਸੀਗੇ ਉਹਨਾਂ ਦੇ।
ਤੁਸੀਂ ਇਹ ਜਾਣਕਾਰੀ ਵੀ ਦਿੰਦੇ ਰਹਿੰਦੇ ਆ ਮੇਰੇ ਹਿਸਾਬ ਨਾਲ ਆਪਣੇ, ਤੁਸੀਂ ਪੇਜ ਜਿਹੜਾ ਫੇਸਬੁੱਕ 'ਤੇ ਬਣਾਇਆ ਆ ਆਲਮ।
ਹਾਂਜੀ, ਮੇਰਾ ਜਿਹੜਾ ਫੇਸਬੁੱਕ ਪੇਜ ਹੈਗਾ ਉਹ ਆਲਮ ਗਿੱਲ PP ਹੈਗਾ ਆ ਤੇ ਜਿਹੜਾ YouTube ਦਾ ਚੈਨਲ ਆ ਉਹ ਵੀ ਆਲਮ ਗਿੱਲ PP ਦੇ ਨਾਮ ਤੇ ਹੈਗਾ ਆ। ਤੇ ਦੋਨਾਂ ਤੇ ਮੈਂ ਆਪਣੀਆਂ ਜਿਹੜੀਆਂ ਵੀਡੀਓ ਸ਼ੇਅਰ ਕਰਦਾ ਰਹਿੰਦਾ ਬੱਚਿਆਂ ਦੇ।
ਹਾਂ, ਅਤੇ ਉਹਦੇ ਵਿੱਚ ਤੁਸੀਂ ਜਾਣਕਾਰੀ ਵੀ ਦਿੰਦੇ ਹੋਗੇ ਇੰਨੀ ਤਰੀਕ ਨੂੰ ਇੱਥੇ ਮਤਲਬ। ਹਾਂ, ਹੈ ਨਾ।
ਹਾਂਜੀ, ਉਹਦੇ ਵਿੱਚ ਜਦੋਂ ਜਿੱਦਾਂ ਹੁਣ ਜਿਸਲੇ ਵੀ ਕੋਈ ਨੋਟੀਫਿਕੇਸ਼ਨ ਆਵੇ, ਮੈਂ ਉਹਦੇ 'ਚ ਆਪਣੇ ਚੈਨਲ ਥਰੂ ਦੱਸ ਦਿੰਦਾ ਹੁੰਦਾ ਆ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਨੂੰ ਆਪਣਾ ਟਾਈਮ ਦਿੱਤਾ ਸਾਨੂੰ।
ਤੁਹਾਡਾ ਵੀ ਸੋਨੂ ਜੀ, ਤੁਹਾਡਾ ਵੀ ਧੰਨਵਾਦ ਤੇ GOLDEN TV PUNJAB ਦਾ ਵੀ ਬਹੁਤ ਬਹੁਤ ਧੰਨਵਾਦ। ਸਪੈਸ਼ਲੀ ਸੋਨੂ ਜੀ, ਮੈਂ thanks ਕਰਨਾ ਚਾਹੁੰਦਾ ਹਾਂ ਜਿਹੜੇ ਮੇਰੇ 75 ਹਾਰਡ ਚੈਲੰਜ ਦੇ ਵਿੱਚ ਸਭ ਤੋਂ ਵੱਧ ਸਪੋਰਟ ਕੀਤੀ, ਉਹ ਮੇਰੇ ਦੋ ਬ੍ਰਦਰ ਹੈਗੇ ਆ ਜੀ। ਇੱਕ ਹੈਗਾ ਸ਼ਰਨ ਮੁੰਡਾ ਸ਼ਰਨਦੀਪ ਜੀ ਤੇ ਦੂਜੇ ਹੈਗੇ ਹਰਦੀਪ ਜੀ, ਹਰਦੀਪ ਅਟਵਾਲ ਜੀ। ਇਹਨਾਂ ਨੇ ਦੋਨਾਂ ਨੇ ਮੇਰੀ ਇੰਨੀ ਮਤਲਬ ਕਿ ਸਪੋਰਟ ਕੀਤੀ ਹੈਗੀ ਆ। ਔਰ ਤੀਜੇ ਤੁਹਾਨੂੰ ਸ਼ਾਇਦ ਯਾਦ ਹੋਣਾ, ਆਪਣੇ hoshiarpur gym ਚਲਾਉਂਦੇ ਆ ਭਾਜੀ ਇਹ, ਤੇ ਉਹਨਾਂ ਨੇ ਵੀ ਬਹੁਤ, ਮੋਹਨੀ ਫਿਟਨੈਸ ਵਾਲੇ ਆ, ਉਹ ਭਾਜੀ ਨੇ ਵੀ ਸਾਡੀ ਬਹੁਤ ਸਪੋਰਟ ਕੀਤੀ ਸੀਗੀ।
ਹਾਂਜੀ।
ਫਿਰ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਕਿਸੇ ਦੀ ਸਪੋਰਟ ਤੋਂ ਬਿਨਾਂ ਮਿਹਨਤ ਤਾਂ ਆਪਾਂ ਕਰਦੇ ਹਾਂ, ਪਰ ਮਿਹਨਤ ਦਾ ਫਲ ਤੁਹਾਡੇ ਵਰਗੇ ਵੀਰਾਂ ਨੇ ਹੀ ਦੇਣਾ ਹੁੰਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।